ਸੋ ਹਾਂਜੀ, ਇਸ ਟਾਈਮ ਆਪਾਂ ਖੜ੍ਹੇ ਆਂਗੇ ਗੁਰਦੁਆਰਾ ਮਾਲਜੀ ਸਾਹਿਬ, ਜੋ ਕਿ ਨਨਕਾਣਾ ਸਾਹਿਬ ਵਿਖੇ ਸਥਿਤ ਹੈ। ਸੋ ਤੁਸੀਂ ਇਸ ਟਾਈਮ ਦਰਸ਼ਨ ਕਰ ਰਹੇ ਹੋਗੇ ਗੁਰਦੁਆਰਾ ਮਾਲਜੀ ਸਾਹਿਬ ਦੇ। ਸੋ ਸਾਹਮਣੇ ਆਪਣੇ ਜਾਲ ਦਾ ਦਰਖਤ ਆ। ਸੋ ਇਹ ਉਹੀ ਜਾਲ ਦਾ ਦਰਖਤ ਹੈਗਾ, ਜਿਸ ਜਾਲ ਦੇ ਦਰਖਤ ਦੇ ਨੀਚੇ ਸ੍ਰੀ ਗੁਰੂ ਨਾਨਕ ਦੇਵ ਜੀ ਸੁੱਤੇ ਪਏ ਸੀਗੇ। ਸੋ ਇਸ ਦਰਖਤ ਦੇ ਥੱਲੇ ਹੀ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਧੁੱਪ ਆਈ ਆ ਤਾਂ ਸੱਪ ਨੇ ਛਾਂ ਕੀਤੀ ਸੀਗੀ। ਸੋ ਇਹ ਦਰਖਤ ਹੁਣ ਵੀ ਜਦੋਂ ਆਪਾਂ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਮਾਲਜੀ ਸਾਹਿਬ ਜਾਂਦੇ ਆਂਗੇ, ਸੋ ਇਹ ਜਾਲ ਦਾ ਦਰਖਤ ਸਥਿਤ ਹੈਗਾ। ਸੋ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਆਪਾਂ ਪੂਰਾ ਜਾਲ ਦਾ ਦਰਖਤ ਆਪਾਂ ਤੁਹਾਨੂੰ ਵਿਖਾ ਰਹੇ ਹਾਂਗੇ। ਆਪਾਂ ਇਸ ਦਰਖਤ ਨੂੰ ਮੱਥਾ ਟੇਕ ਕੇ ਆਪਾਂ ਪੌੜੀਆਂ ਦੇ ਰਾਹੀਂ ਆਪਾਂ ਫਿਰ ਉੱਪਰ ਨੂੰ ਜਾ ਰਹੇ ਹਾਂਗੇ। ਪੰਜਾਬ ਤੋਂ ਜਿੰਨੀ ਵੀ ਸੰਗਤ ਆਈ ਹੈਗੀ, ਸੋ ਸਾਰੀ ਹੀ ਇਸ ਜਾਲ ਦੇ ਦਰਖਤ ਦੇ ਦਰਸ਼ਨ ਕਰ ਰਹੀ ਹੈਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਸੰਗਤ ਇਸ ਜਾਲ ਦੇ ਦਰਖਤ ਦੇ ਦਰਸ਼ਨ ਕਰ ਸਕੇ। ਸੋ ਵੇਖ ਸਕਦੇ ਹੋ ਇਸ ਜਾਲ ਦੇ ਦਰਖਤ ਦੇ ਆਸੇ-ਪਾਸੇ ਵੀ ਜੋ ਕਿ ਸੰਗਤ ਨੇ, ਇੱਥੋਂ ਪਾਕਿਸਤਾਨ ਦੀ ਸੰਗਤ ਨੇ ਮਤਲਬ ਕਿ ਕੰਧਾਂ ਕੱਢੀਆਂ ਹੋਈਆਂ ਨੇ। ਇਸ ਦਰਖਤ ਦੀ ਸਾਂਭ ਸੰਭਾਲ ਹੈ ਜਿਹੜੀ ਹੁਣ ਵੀ ਕੀਤੀ ਜਾ ਰਹੀ ਹੈਗੀ। ਗੁਰਦੁਆਰਾ ਮਾਲਜੀ ਸਾਹਿਬ ਪਾਕਿਸਤਾਨ ਨਨਕਾਣਾ ਸਾਹਿਬ ਦੇ ਵਿੱਚ ਹੀ ਸਥਿਤ ਹੈ ਜੀ।